ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਪਿਊਰ ਜਰਸੀ ਵੈੜ ਦੀ ਲੈ ਕੇ ਆਏ ਜੇ, 15-16 ਕਿਲੋ ਦੁੱਧ ਵਾਲੀ ਵੈੜ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ ਇਸ ਵੈੜ ਦਾ। ਲਓ ਜੀ, ਪਹਿਲਾਂ ਨੇੜੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ, ਪਿਊਰ ਜਰਸੀ ਜੇ, ਪੰਜਾਬ ਵਾਲੀ ਵੱਡੀ, 6 ਦੰਦ ਜੇ ਮੂੰਹ ਤੋਂ, ਗੱਭਣ ਵੈੜ ਜੇ ਵੀਰ ਜੀ। ਦੂਸਰੇ ਸੂਏ ਇਸ ਵੈੜ ਨੇ ਸੂਣਾ ਜੇ। ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਪੂਰੀ ਸ਼ਾਈਨਿੰਗ ਵਾਲੀ ਦੇਖ ਸਕਦੇ ਜੇ। ਲਓ ਜੀ, ਤੁਹਾਨੂੰ ਥਣ ਨੇੜੇ ਚੈੱਕ ਕਰਾਈ ਜੀ। ਥਣਾਂ ਦੀ ਜੇਕਰ ਗੱਲ ਕਰੀਏ, ਥਣਾਂ ਜਿਹੜਾ ਸਾਈਜ਼ ਹੈ ਉਹ ਕਾਫੀ ਵਧੀਆ ਜੇ। ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ ਜੇ, ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਚੱਡਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਹਾਲੇ ਜੋ ਸੂਣ ਦੇ ਵਿੱਚ ਸਮਾਂ ਜੇ ਉਹ ਇੱਕ ਹਫ਼ਤਾ ਬਾਕੀ ਰਹਿੰਦਾ ਜੇ। ਚੱਡੇ ਦੀਆਂ ਪੂਰੀਆਂ ਵਾਲਟੇਲਾਂ ਕੱਢ ਕੇ ਦੁੱਧ ਨਾਲ ਚੱਡਾ ਭਰ ਕੇ ਇੱਕ ਹਫ਼ਤੇ ਤੱਕ ਫੇਰ ਇਸ ਵੈੜ ਨੇ ਸੂਣਾ ਜੇ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾ ਦੇਗੀ ਜੀ ਨਾਰਮਲ ਸੇਵਾ ਤੇ ਹੀ। ਜੇਕਰ ਕਿਸੇ ਵੀ ਦੀ ਸੇਵਾ ਚੰਗੀ ਹੋਏਗੀ ਤੇ 15-16 ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, ਨਹੀਂ ਤਾਂ ਨਾਰਮਲੀ 15-16 ਲੀਟਰ ਚਵਾ ਦੇਗੀ ਜੀ। ਪੰਜਾਬ ਵਾਲੀ ਵੱਡੀ ਜਰਸੀ ਵੈੜ ਜੇ। ਲਓ ਜੀ, ਦੇਖ ਸਕਦੇ ਜੀ। ਬਾਕੀ ਵੀਰ ਜੀ ਤੁਹਾਨੂੰ ਪਤਾ ਇਹ ਜਰਸੀ ਜਿਹੜੀ ਆ ਪਿਓਰ ਵੈੜਾਂ ਬਹੁਤ ਘੱਟ ਮਿਲਦੀਆਂ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਵਾ ਇਹ ਵੈੜਾਂ ਗਰਮੀ ਬਿਲਕੁਲ ਨਹੀਂ ਮਨਾਉਂਦੀਆਂ ਤੇ ਦੁੱਧ ਜਿਹੜਾ ਉਹ ਵੀ ਬਹੁਤ ਵਧੀਆ ਸੰਘਣਾ ਹੁੰਦਾ ਇਹਨਾਂ ਦਾ, ਫੈਟ ਬਹੁਤ ਵਧੀਆ ਆਉਂਦੀ ਹੈ ਇਹਨਾਂ ਦੀ ਦੁੱਧ ਦੀ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਰਿਕੁਐਸਟ ਹੈ ਵੀਰ ਜੀ ਕਿ ਚੱਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਉੱਪਰੋਂ ਵੀ ਦੇਖ ਸਕਦੇ, ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਲਓ ਜੀ, ਦੇਖ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਹੈ ਵੈੜ, ਉਹ ਵੀ ਆਪਣੀ ਪੂਰੀ ਗਾਰੰਟੀ ਹੋਗੀ ਜੀ ਹਰ ਇੱਕ ਪੱਖੋਂ ਇਸ ਵੈੜ ਦੀ। ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, 9815580262, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਲਓ ਜੀ, ਆਪਣੇ ਕੋਲੋਂ ਹਰ ਵਕਤ ਇਸ ਤਰ੍ਹਾਂ ਦੀਆਂ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ, ਤਾਜ਼ੀਆਂ ਸੂਈਆਂ ਵੈੜਾਂ ਮਿਲਦੀਆਂ ਜੇ। ਲਓ ਜੀ, ਦੇਖ ਸਕਦੇ ਜੀ। ਮੁੱਲ ਹੈ ਜੋ ਇਸ ਵੈੜ ਦਾ ਉਹ 55,000 ਰੁਪਇਆ ਰੱਖਿਆ ਗਿਆ ਜੀ, ਪਰ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਇਹ ਵੈੜ ਦਵਾਂਗੇ ਜੀ। ਇਹ ਸਿਰਫ ਤੁਹਾਨੂੰ 50,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਦੇ ਵੀ ਜੀ 50,000 ਰੁਪਇਆ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਲਓ ਜੀ, ਦੇਖ ਸਕਦੇ ਜੀ। ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਆਪਣੇ ਕੋਲੋਂ ਇਸ ਤੋਂ ਇਲਾਵਾ ਵੀ ਹੋਰ ਵੈੜਾਂ ਵੀ ਗੱਭਣਾਂ ਤਿਆਰ ਆਪਣੇ ਫਾਰਮ ਤੇ ਖੜੀਆਂ ਜੇ। ਜੇਕਰ ਕਿਸੇ ਵੀਰ ਨੂੰ ਚਾਹੀਦੀਆਂ ਹੋਣ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਵੀਡੀਓ ਮੰਗਵਾ ਕੇ ਤੁਸੀਂ ਉਹ ਵੀ ਖਰੀਦ ਸਕਦੇ ਜੇ। ਬਿਲਕੁਲ ਜਾਇਜ਼ ਕੀਮਤ ਵੀ ਤੁਹਾਨੂੰ ਉਹ ਵੈੜਾਂ ਮਿਲਣਗੀਆਂ ਜੀ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਆ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।